ਇੱਕ ਪਾਸੇ ਸਰਕਾਰ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਪੇਸ਼ ਨਾ ਆਉਂਦੀ ਗੱਲ ਆਖੀ ਜਾਂਦੀ ਹੈ ਦੂਜੇ ਪਾਸੇ ਸਰਕਾਰ ਵੱਲੋਂ ਕਿਸਾਨਾਂ ਨੂੰ ਫਸਲੀ ਚੱਕਰ ਵਿੱਚੋਂ ਕੱਢ ਕੇ ਸਬਜ਼ੀਆਂ ਦੀ ਕਾਸਲੀ ਪ੍ਰੇਰਿਤ ਕਰਨ ਦੇ ਮਤਲਬ ਨਾਲ ਸ਼ੁਰੂ ਕੀਤੀ ਗਈ ਆਪਣੀ ਮੰਡੀ ਜਿਸ ਨੂੰ ਕਿਸਾਨ ਮੰਡੀ ਵੀ ਆਖਿਆ ਜਾਂਦਾ ਹੈ ਅੱਜ ਇਸ ਮੰਡੀ ਤੋਂ ਕਿਸਾਨ ਮੂੰਹ ਮੋੜਦੇ ਨਜ਼ਰ ਆ ਰਹੇ ਹਨ ਇਸ ਦਾ ਮੁੱਖ ਕਾਰਨ ਕਿਸਾਨ ਮੰਡੀ ਵਿੱਚ ਲੱਗਣ ਵਾਲੀਆਂ ਰੇੜੀਆਂ ਹਨ ਜਿੱਥੇ ਇਸ ਕਿਸਾਨ ਮੰਡੀ ਵਿੱਚ ਕਿਸੇ ਵੇਲੇ ਸੈਂਕੜੇ ਕਿਸਾਨ ਆਉਂਦੇ ਸਨ ਅੱਜ ਇਸ ਮੰਡੀ ਵਿੱਚ 15 ਤੋਂ 20 ਕਿਸਾਨ ਹੀ ਆਉਂਦੇ ਦੂਜੇ ਪਾਸੇ ਜਿਸ ਥਾਂ ਤੇ ਕਿਸਾਨ ਮੰਡੀ ਲੱਗਦੀ ਹੈ ਉਸ ਥਾਂ ਤੇ ਰੇੜੀਆਂ ਲਗਾ ਕੇ ਸਬਜ਼ੀ ਵੇਚਣ ਵਾਲਿਆਂ ਦੀ ਪਰਮਾਰ ਹੋ ਜਾਂਦੀ ਹੈ। ਇਹੋ ਜੀ ਗ੍ਰਿਪਾਲ ਸਿੰਘ ਕਿਹੜੇ ਪਿੰਟੋਂ ਆਇਆ? ਲਘੋਤੋਂ ਵਿੱਚ ਤੇ ਦਤੋਤੋਂ ਆ ਰਹੇ ਆ ਜੱਟ ਮੰਡੀ। ਮੈਂ ਜੀ 1995 ਤੋਂ ਮੰਡੀ ਲੱਗਦੀ ਹੈ। ਕਿੰਨਾ ਫਰਕ ਪਈਆ ਪਹਿਲਾਂ ਨਾਲੋਂ ਬਹੁਤ ਫਰਕ ਆ ਜੀ ਉਦੋਂ ਤੇ ਥੋੜੇ ਕਿਸਾਨ ਨੂੰ ਦੇ ਸਵੇਰੇ 10 ਵਜੇ ਤੱਕ ਵਿਲੇ ਹੋ ਜਾਂਦੀ ਸੀ ਸਾਰੇ। ਜਿਹੜੀ ਆਪੀ ਬਹੁਤ ਘੱਟ ਹੁੰਦੀ ਸੀ ਉਸ ਉਹਦੇ ਉੱਤੇ ਇਹ ਸਾਡੇ ਨਾਲੋਂ ਘੱਟੋ ਘੱਟ 500 ਗਾਇ ਦੂਰ ਹੁੰਦੀ ਸੀ ਰੇੜੀ ਕੁੱਸੇ ਦੇ ਉੱਤੇ 10 ਵਜੇ ਸਮਾਨ ਵੇਚ ਕੇ ਲੋਕੀ ਘਰਾਂ ਨੂੰ ਚਲੇ ਜਾਂਦੇ ਸੀ ਆਪਣੇ ਹੁਣ ਹੈ ਜਿਹੜਾ ਰੇੜੀ ਵਾਲਿਆਂ ਦੀ ਸੰਖਿਆ ਜ਼ਿਆਦਾ ਵੱਧ ਗਈ ਬਹੁਤ ਜ਼ਿਆਦਾ ਤੇ ਕਿਸਾਨ ਵੀ ਕਿਸਾਨਾਂ ਦਾ ਰੁਝਾਨ ਵੀ ਇਹ ਤਣੂ ਘਟੋ ਗਿਆ ਕਿਉਂਕਿ ਸਮਾਨ ਦੇ ਵਿੱਚ ਹੈ ਜਿਹੜਾ ਹੈ ਮੋਲ ਵਾਲੇ ਲਿਆ ਕੇ ਜ਼ਿਆਦਾ ਵੇਚਣ ਲੱਗੇ ਬੜੀ ਮੰਡੀ ਦੇ ਵਿੱਚੋਂ ਸਮਾਨ ਜ਼ਿਆਦਾ ਪਰਚੇਜ ਹੋ ਰਕੇ ਇੱਥੇ ਬੈਠਣ ਲੱਗੇ ਇਸ ਤਰ੍ਹਾਂ ਕੇ ਬੜਾ ਚੀ ਦਿੰਦਾ ਇਹਨਾਂ ਨੂੰ ਬਾਹਰ ਕੱਢਣ ਦਾ ਪ੍ਰਕਿਰਿਆ ਬੰਦ ਰਿਹਾ ਤੇ ਅਸੀਂ ਚਾਹੁੰਦੇ ਹਾਂ ਵੀ ਮੁੱਲ ਵਾਲਾ ਕੋਈ ਵੀ ਥੱਲੇ ਬੈਠ ਕੇ ਨਾ ਵਿੱਚ ਸਿਰਫ ਕਿਸਾਨ ਨੂੰ ਖੜੀ ਲਗੌੜੀ ਗੌਰਮੈਂਟ ਦੇ ਰੂਲ ਦੇ ਮੁਤਾਬਕ ਲਾਗੂ ਹੈ ਕਿ ਥੱਲੇ ਸਿਰਫ ਆਪਣੇ ਜਿਮੀਦਾਰ ਹੀ ਥੱਲੇ ਵੇਚ ਸਕਦਾ ਲਿਆ ਇਹ ਪਹਿਲੀ ਸ਼ੁਰੂ ਤੱਕ ਕਿਸਾਨਾਂ ਵਾਸਤੇ ਕੀਤੀ ਗਈ ਸੀ ਤੇ ਹੁਣ ਫ੍ਰੀ ਨਹੀਂ ਆਸੀਂ ਤਾਂ ਸਰਕਾਰਾਂ ਨੂੰ ਬਹੁਤ ਬੇਨਤੀ ਕਰਦੇ ਹਾਂ ਕਿ ਇਹ ਸਿੱਧੀਆਂ ਸਾ ਤੋਂ ਦੂਰ ਜਾਣ ਕਿ ਇਸ ਕਰਕੇ ਸਾਡਾ ਵੀ ਸਮਾਂ ਤੇ ਸਾਡੇ ਹੁਦਾਂ ਹੀ ਨਹੀਂ ਬਿਕਦਾ ਬਿਲਕੁਲ ਹੀ ਇਹ ਉਹ ਗਏ ਜਿਹੜੇ ਮੁੱਲ ਦਾ ਸਮਾਨ ਆ ਬੜੀ ਮੰਡੀ ਤੋਂ 5 ਰੁਪਏ ਲਿਆ ਕੇ ਇੱਥੇ ਗਾਖ ਨੂੰ ਵੀ ਉਹਦੇ ਵਿੱਚ ਘਾਟਾ ਪੈਂਦਾ ਉਹ 15 ਰੁਪਏ ਦੇ ਦਾ ਦੂਵੇ ਜਾਂਦਾ ਵੀ ਵੇਚੀ ਜਾਂਦੇ ਨੇ ਬਰੇਰ ਕੋਲੇ ਤੋਂ ਵੀ ਮਾਲ ਲਿਆ ਕੇ ਵੇਚਦੇ ਆ ਇੱਥੇ ਜਿਹੜਾ ਕਿ ਬਿਲਕੁਲ ਗੰਦੇ ਪਾਣੀ ਦੇ ਨਾਲ ਆਉਂਦਾ ਜਿਹੜਾ ਲੋਕਾਂ ਦੀ ਸਿਹਤ ਦੇ ਨਾਲ ਖਲਵਾੜਾ ਹੈ ਕਿ ਗਾਖ ਨੂੰ ਦਾ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਦਾ ਕਿ ਮਾਲ ਜਿੰਮੇਦਾਰ ਆਪ ਲੈ ਕੇ ਆਇਆ ਜਾਂ ਬਰੇਰ ਕੋਲੇ ਤੋਂ ਮਾਲ ਆਇਆ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਹੈ ਵੀ ਇਹਨਾਂ ਨੂੰ ਜਿਹੜੇ ਮੋਲ ਵਾਲੇ ਬੜੀ ਮੰਡੀ ਤੋਂ ਲਿਆ ਕੇ ਵੇਚਦੇ ਆ ਜਾਂ ਕਿੱਥੋਂ ਜਾ ਕੇ ਵੇਚਦੇ ਆ ਇਹਨਾਂ ਨੂੰ ਇਹਨਾਂ ਦੇ ਉੱਤੇ ਪਾਬੰਦੀ ਲਗਾਈ ਜਾਵੇ। ਇੱਕ ਮੰਡੀ ਦੇ ਜੇ ਲਿਗਨੇਸ਼ਨ ਲਾ ਕੇ ਮੰਡੀ ਤੋਂ ਬਾਅਦ ਕੰਦ ਪੈ ਜਾਂਦਾ। ਮੰਡੀ ਤੋਂ ਅਸੀਂ 20 ਰੁਪਏ ਪਰਚੀ ਕਟਾਉਨੇ ਆ ਮਾਰਕੀਟ ਕਮੇਟੀ ਨੂੰ। ਠੀਕ ਹੈ ਜੀ ਉਹ 20 ਰੁਪਏ ਮੈਂ ਕਮੇਟੀ ਨੂੰ ਪਰਚੀ ਕਟਾਉਨੇ ਆ ਉਹਦੇ ਵਿੱਚ ਜਿਹੜੀ-ਜਿਹੜੀ ਕਿਸਾਨ ਮੰਡੀ ਆ ਉਹਦੀ ਸਫਾਈ ਹੋ ਜਾਂਦੀ ਆ। ਲੇਕਿਨ ਜਿਹੜੇ ਰੇੜੀਆਂ ਵਾਲੇ ਨੇ ਜ਼ਿਆਦਾਤਰ ਹੁਣ ਦੇਖੋ ਰੋਡ ਦੇ ਉੱਪਰ ਰੇੜੀਆਂ ਦੋਨੋਂ ਪਾਸੇ ਟਰੈਫਿਕ ਬੰਦ ਆ। ਅਧਿਕ ਰੇੜੀਆਂ ਵਾਲਾ ਉਹ ਪਿਛਲੇ ਪਾਸੇ ਬੈਕ ਸਾਈਡ ਤੇ ਜਗ੍ਹਾ ਤੇ ਰੇੜੀਆਂ ਵਾਲੇ ਸਾਡੇ ਪਾਸੇ ਆ ਕੇ ਖੜ੍ਹ ਜਉਂਦੇ ਨੇ ਔਰ ਦੋਵੇਂ ਪਾਸੇ ਡਬਲ ਗੱਡੀ ਵੀ ਨਹੀਂ ਲੱਗ ਸਕਦੀ ਇਲਜ਼ਾਮ ਲੱਗਦਾ ਕਿਸਾਨ ਮੰਡੀ ਦੇ ਉੱਤੇ ਅਗਰ ਕੱਲ ਨੂੰ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਹੋਰ ਦੁਰਘਟਨਾ ਵਾਪਰ ਜਾਂਦੀ ਤੇ ਕਿਸਾਨ ਇਲਜ਼ਾਮ ਆ ਜਿਹੜਾ ਕੋਈ ਵੀ ਜਾਂ ਸਾਫ ਸਫਾਈ ਦਾ ਜਾਂ ਪੈਸੇ ਦਾ ਹੋਗਾ ਉਹ ਸਾਰਾ ਕਿਸਾਨ ਜੱਟ ਮੰਡੀ ਤੇ ਆ ਕੇ ਬੋਲ ਦਿੰਦੇ ਨੇ ਕਿ ਜੱਟ ਮੰਡੀ ਨੂੰ ਪਰੇ ਹਟਾਓ ਕੀ ਕਰੇਗੀ ਹਾਲ ਤੇ ਆ ਤੇ ਕਿਸਾਨ ਹੋਣ ਕਿ ਮੰਡੀ ਬਹੁਤ ਮੁਸ਼ਕਲ ਆ ਜੀ ਕਿਸਾਨ ਕਿੱਥੋਂ ਮੰਡੀ ਜਾਣਗੇ ਕਿਸਾਨ ਤਾਂ ਪਹਿਲੇ ਹੀ ਤਾਂ ਕਿ ਉਹ ਇੱਥੋਂ ਮਾਲ ਤੇ ਜਾਣਾ ਉਹਨੇ ਵੇਚ ਕੇ ਤੋ ਬਾਅਦ ਜਦੋਂ ਇਹ ਜ਼ਾਰੀ ਕਰਨਾ ਹੈ ਆਪਣਾ ਤੇ ਪਿਸ਼ਾਬ ਕਰਨ ਨੂੰ ਵੀ ਜਿਹੜੇ 70 80 ਸਾਲ ਦੇ ਬਜ਼ੁਰਗ ਨੇ ਉਹੀ ਆ ਰਹੇ ਨਾ ਨਵਾਂ ਮੁੰਡਾ ਰਿਹਾਨੀ ਨਹੀਂ ਹੋ ਰਿਹਾ ਇਸ ਵਾਰ ਨੂੰ ਕਿਉਂਕਿ ਇਸੇ ਕਰਕੇ ਨਹੀਂ ਹੋ ਰਿਹਾ ਕਿਉਂਕਿ ਕੋਈ ਫੈਸਿਲਿਟੀ ਨਹੀਂ ਸਰਕਾਰ ਵੱਲੋਂ ਮਿਲ ਨਹੀਂ ਸਾਨੂੰ ਅੱਗੇ ਸਾਨੂੰ ਜਿਹੜਾ ਬਾਗਬਾਨੀ ਵਿਭਾਗ ਹੈ ਸੇ ਜ਼ਿੰਮੇਦਾਰਾਂ ਨੂੰ ਕਰੀਟ ਵਗੈਰਾ ਵੀ ਦਿੰਦਾ ਸੀ ਜਦੋਂ ਮੰਡੀ ਦੀ ਸ਼ੁਰੂਆਤ ਹੋਈ ਉਦੋਂ ਸਾਨੂੰ ਕੰਡੇ ਵੱਟੇ ਦੇ ਕੇ ਆਪ ਸ਼ੁਰੂ ਕਰਵਾਈ ਸਰਕਾਰ ਨੇ ਇਹ 1986 ਦੇ ਵਿੱਚ ਉਹਨੋਂ ਬਾਅਦ ਨਾ ਸਾਡੇ ਕ੍ਰੇਡ ਵੀ ਬੰਦ ਕਰਦੇ ਕੋਈ ਸਹੂਲਤ ਨਹੀਂ ਮੰਡੀ ਵੱਲੋਂ ਸਾਨੂੰ ਮਿਲਦੀ ਮੰਡੀ ਵੱਲੋਂ ਵੀ ਕੋਈ ਸਹੂਲਤ ਨਹੀਂ ਮਿਲਦੀ ਨਾ ਸਾਡੇ ਕੋਈ ਬੇਨਤੀ ਕੀਤੇ ਦੇ ਇਹਨਾਂ ਨੂੰ ਰੇੜੀ ਵਾਲਿਆਂ ਨੂੰ ਪਰੇ ਕੀਤਾ ਜਾਂਦਾ ਜੀ ਮੈਂ ਟੋਟੋ ਮੇਰਾ ਨਾਮ ਸਰਦਾਰ ਮਲਕੀਤ ਸਿੰਘ ਜੀ ਪਿੰਡ ਪੁੱਟਾ ਜੀ ਕਿ ਕਿਸਾਨ ਮੰਡੀ ਸ਼ੁਰੂ ਹੋ ਗਈ ਹੈ ਤੇ ਕੀ ਵੀ ਦਿੱਕਤ ਹੈ ਕਿਸਾਨ ਮੰਡੀ ਕਾਹਦੇ ਟਾਈਮ ਪਿਛਲੇ ਤੋਂ ਸ਼ੁਰੂ ਹੋਈ ਹੋਈ ਹੈ ਜੀ ਇਹ ਛੋਟੇ ਜ਼ਿਮੀਂਦਾਰਾਂ ਲਈ ਜਾਂ ਹਰੇਕ ਲਈ ਜ਼ਿਮੀਂਦਾਰ ਲਈ ਜਿਹੜੇ ਆਪਣੀ ਫਸਲ ਪੈਦਾ ਕਰਕੇ ਲੈਣ ਉਹਨਾਂ ਲਈ ਸ਼ੁਰੂ ਕੀਤੀ ਗਈ ਥੀ ਕਿ ਜੀ ਤੇ ਇਹ ਸਾਤੋਂ 20 ਰੁਪਏ ਪਰਚੀ ਲੈ ਰਹੀ ਹੈ ਤੇ ਕਮੇਟੀ ਤੇ ਹਾਂਜੀ ਫੈਸਿਲਿਟੀ ਕੀ ਕੀ ਮਿਲਦੀ ਹੈ ਬਸ ਫਲਾਉ ਦਾ ਕੁਝ ਨਹੀਂ ਦੇ ਰਹਾ ਇਸ ਟਾਈਮ ਤੱਕ ਇਹ ਉਹ ਇੱਕ ਸਫਾਈ ਸਫਾਈ ਦਾ ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਕਰਾਂਗੇ ਤੇ ਬਾਕੀ ਦੇਖੋ ਆਉਣ ਵਾਲੇ ਟਾਈਮ 'ਚ ਕੀ ਕਰਦੇ ਨੇ ਜਦੋਂ ਸ਼ੁਰੂ ਵਿੱਚ ਸੀ ਕਿੰਨੇ ਜੀਮੇਦਾਰ ਇਕੱਤਰ ਆਏ ਸੀਗੇ ਸੱਤ ਤੱਕ ਜੀਮੇਦਾਰ ਬਾਲਾ ਕਾਫੀ ਹੁੰਦੇ ਤੇ ਹੁਣ ਜੀਮੇਦਾਰ ਬਹੁਤ ਘਟ ਗਏ ਕਿਉਂਕਿ ਉਹਨੂੰ ਜਗ੍ਹਾ ਨਹੀਂ ਮਿਲ ਰਹੀ ਸੀ ਤੇ ਉਹ ਆ ਕੇ ਮੰਡੀਆਂ 'ਚ ਉਹ ਹੈਰਾਨ ਹੋ ਰਿਹਾ ਤੇ ਪਰੇਸ਼ਾਨ ਹੋ ਰਿਹਾ ਇਹਦੀ ਗਈ ਰੇੜੀਆਂ ਵਾਲੇ ਵਧ ਗਏ ਤੇ ਜਿਵੇਂ ਕਿ ਮਲੇਰ ਕੋਟਰ ਦਾ ਮੁੱਲ ਵਾਲੇ ਵਧ ਗਏ ਸੀਗੇ ਉਹਨਾਂ ਕਰਕੇ ਉਹ ਘਟਣ ਲੱਗੇ ਸਰਕਾਰ ਦੀ ਮੰਸ਼ਾ ਕੀ ਸੀ ਇਹ ਮੰਡੇ ਸ਼ੁਰੂ ਕਰਦੇ ਸੀ ਉਹਨਾਂ ਦੀ ਇਹੀ ਸੀ ਵੀ ਤੁਸੀਂ ਪੱਕੀਆਂ ਫਸਲਾਂ ਤੋਂ ਤੋੜ ਕੇ ਕਿਸਾਨ ਇੱਧਰ ਵੱਧੋਂ ਸਬਜ਼ੀਆਂ ਆਪ ਵੱਧ ਲਾਉਣ ਜ਼ਿਮੀਦਾਰ ਛੋਟਾ ਜ਼ਿਮੀਦਾਰ ਪੈਦਾ ਕਰੇ ਤੇ ਲਿਆਵੇ ਗਾਹਕ ਨੂੰ ਤਾਜ਼ਾ ਸੌਦਾ ਮਿਲੇ ਇਹ ਕਰਕੇ ਕਰਾਇਦੀਆਂ ਸਬਜ਼ੀਵਾਂ ਲਾਜ਼ੀ ਸੀ ਕਿ ਜ਼ਿਮੀਦਾਰੀ ਇੱਥੇ ਤੋਂ ਸ਼ੁਰੂ ਹੋਏ ਸੀ ਉਹ ਤੋਂ ਕਿੰਨੇ ਕੁ ਜ਼ਿਮੀਦਾਰ ਹੋਣੇ 2.500 ਸੀ ਹਾਂ ਹੈਗੇ ਤੇ 2.500 ਵੀ ਉਸ ਟਾਈਮ ਤੇ ਸਟਾਰਟ ਹੋਣਗੇ 25 ਕੋ ਹੋਣਗੇ 20 ਹੋਣਗੇ ਬੱਚੀ ਹੋਣਗੇ ਤੇ ਆਪ ਉਹ ਕਰਕੇ ਲਿਆ ਰਹੇ ਨੇ ਤੇ ਮੁਸ਼ਕਲਾਂ ਕੀ ਆ ਰਹੀਆਂ ਨੇ ਮੁਸ਼ਕਲ ਹੈ ਜੀ ਬਸ ਬੈਠਣ ਨੂੰ ਜਗ੍ਹਾ ਨਹੀਂ ਤੇ ਉਹਨਾਂ ਨੂੰ ਜੀ ਰੇੜੀਆਂ ਵੱਧ ਗਈਆਂ ਜਗ੍ਹਾ ਘੱਟ ਗਈ ਉਹਨਾਂ ਨੂੰ ਸਮਾਨ ਵਿਕਣ ਤੋਂ ਘੱਟ ਗਿਆ ਤੇ ਉਹਨਾਂ ਫੇਰ ਖੇਚਾ ਕੰਮ ਵੀ ਕਰਨਾ ਹੈ ਤੇ ਲੈ ਕੇ ਵੀ ਉਹਨਾਂ ਤਾਂ ਉਹਨਾਂ ਨੂੰ ਫੇਰ ਜਗ੍ਹਾ ਨਹੀਂ ਮਿਲਦੀ ਉਹ ਦਾ ਕਾਰਨ ਸੀਗਾ ਸਾਰਾ ਜੀ ਫੈਸਿਲਿਟੀ ਸੀ ਹੀ ਮਨ ਕਰ ਗਏ ਗਾਈਜ਼ ਇਹਨਾਂ ਬਾਥਰੂਮ ਦੀ ਹਰੇਕ ਦੇ ਮੰਡੀ ਦੇ ਵਿੱਚ ਸੁਵਿਧਾ ਹੋਣੀ ਚਾਹੀਦੀ ਹੈ ਜੀ ਤੇ ਪਾਣੀ ਦੀ ਹੋਣੀ ਚਾਹੀਦੀ ਹੁਣ ਜੇ ਮੈਂ ਗਰਮੀ ਆ ਗਈ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ ਜੀ ਇਹ ਸਾਨੂੰ ਜ਼ਰੂਰੀ ਨਹੀਂ ਇੱਕ ਸਫਾਈ ਦੀ ਜ਼ਰੂਰੀ ਹੈ ਜਦੋਂ ਮੰਡੀ ਰਹਿੰਦੀ ਹੈ ਉਦੋਂ ਗੰਦ ਬਹੁਤ ਪੈਕ ਜਾਂਦਾ ਹੈ ਹਾਂਜੀ ਕਾਰਨ ਕੀ ਹੋਰ ਕਾਰਨ ਦੇ ਕੋਈ ਜਿਆਦਾ ਪ੍ਰਾਈਵੇਟ ਕੋਈ ਬੰਦਾ ਲਾਉਣ ਜੋ ਮਾਗੀ ਕਰਨ ਗਾਂਦ ਦੇ ਪੱਤੇ ਹੁੰਦੇ ਨੇ ਗੋਭੀ ਦਾ ਟਾਈਮ ਹੁੰਦਾ ਜੀ ਹੁਣ ਕਹਾ ਆਪਣੇ ਜ਼ਿਮੀਦਾਰ ਥੱਕ ਜਾਂਦੇ ਇੰਨਾ ਸਾਰੀ ਿਆੜੀ ਬੈਠਣਾ ਆ ਰੇੜੀ ਨਾਲ ਗਲਿਆ ਸਬੰਨ ਸੜੇ ਜਾਂਦੇ ਨੇ ਜੀ ਉੱਚੀ ਦੀ ਸੜ ਕੇ ਲੰਘ ਜਾਂਦੇ ਨੇ ਜੀ ਉਹ ਸਾਰਾ ਚੱਕਰ ਸਾਡੇ ਤੇ ਪੈਂਦਾ ਜੀ ਇਹ ਰੇੜੀ ਬੜੀ ਅਲਾਉਡ ਹੈ ਥੋੜੇ ਉਹਦੇ ਵਿੱਚ ਨਹੀਂ ਨਹੀਂ ਜ਼ਿਮੀਦਾਰ ਦੇ ਵਿੱਚ ਕੋਈ ਅਲਾਉਡ ਨਹੀਂ ਦੂਰ ਲਾਉਂਦਾ ਜੀ ਰੇੜੀ ਜਾਂਦੀ ਜੀ ਜ਼ਿਮੀਦਾਰ ਕੋਲ ਨਹੀਂ ਘਟ ਸਕਦੀ ਕੀ ਬੰਤੋ ਮੰਗਿਆ ਨੇ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ ਇਹ ਗੱਲਾਂ ਦਾ ਜੀ ਜ਼ਮੀਦਾਰ ਦੇ ਮਦਦਕਾਰ ਜੇ ਤਾਂ ਜੋ ਨਵੇਂ ਜ਼ਮੀਦਾਰ ਹੋਵੇ ਸਬਜ਼ੀ ਵਾਦੂ ਲਾਉਣ ਲੱਗਣ। ਇਹ ਸਟਾਰਟ ਹੋਈ ਸੀ ਜ਼ਮੀਦਾਰਾਂ ਵਾਸਤੇ ਛੋਟੇ ਜ਼ਮੀਦਾਰਾਂ ਵਾਸਤੇ ਮੰਡੀਆਂ ਬਣੀਆਂ ਸੀਗਾ ਜੀ। ਪਹਿਲਾਂ ਢਾਈ ਤੋਂ 300 ਬੰਦਾ ਜ਼ਮੀਦਾਰ ਮੰਡੀ ਚ ਆ ਰਿਹਾ ਸੀਗਾ ਜੀ। ਸਮੇਂ ਦੇ ਹਿਸਾਬ ਨਾਲ ਸਾਮਾਨ ਵੇਖਣੋਂ ਘਟਦਾ ਚੱਲਿਆ ਗਿਆ ਜੀ। ਤੇ ਜ਼ਮੀਦਾਰ ਫਿਰ ਘਟਣ ਲੱਗ ਗਿਆ ਜੀ। ਕਾਰਨ ਕੀ ਦੇ ਸਾਮਾਨ ਦੀ ਸੇਲ ਘਟਣ ਲੱਗੀ ਜੀ। ਗਾਹਕ ਨੂੰ ਡਿਸਾਈਡ ਹੀ ਨਹੀਂ ਹੋ ਰਿਹਾ ਵੀ ਮੈਂ ਜ਼ਮੀਦਾਰ ਤੋਂ ਲੈਣਾ ਕਿ ਰੈਡੀ ਫੜੇ ਵਾਲੇ ਤੋਂ ਖਰੀਦਣੀ ਹੈ। ਸਾਡੇ ਔਰ ਉਹਨਾਂ ਦਾ ਰੇਟ 'ਚ ਬਹੁਤ ਫਰਕ ਆ ਜੀ। ਅਸੀਂ ਇਹ ਚੀਜ਼ 20 ਰੁਪਏ ਕਿਲੋ ਦੇਣੀ ਆ, ਰੇੜੀ ਵਾਲੇ 40 ਤੋਂ 50 ਰੁਪਏ ਕਿਲੋ ਦੇਣੀ ਆ ਜੀ। ਗਾ ਗਾਕ ਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਮੈਂ ਜ਼ਿਮੀਂਦਾਰ ਕੋਲ ਜਾਣਾ ਕਿ ਰੇੜੀ ਵਾਲੇ ਕੋਲ ਜਾਣਾ। ਆ ਚੀਜ਼ ਦਾ ਫਰਕ ਪੈ ਗਿਆ। ਇਹ ਤਾਂ ਕੀ ਕੀ ਆ ਰਹੀ ਤੁਹਾਨੂੰ। ਇਹ ਤਾਂ ਸਰ ਪਹਿਲਾਂ ਜਗ੍ਹਾ ਦੀ ਸੀ, ਹੁਣ ਜਗ੍ਹਾ ਦੀ ਥੋੜੀ ਜੀ ਠੀਕ ਹੋ ਗਈ ਜੀ। ਜਗ੍ਹਾ ਮਿਲਣ ਲੱਗੀ ਜੀ। ਹਾਂਜੀ। ਜ਼ਿਮੀਂਦਾਰ ਕਿੰਨੇ ਕਾਵੇ? ਜ਼ਿਮੀਂਦਾਰ ਦੀ ਹੁਣ ਫਸਲ ਥੋੜੀ ਜੀ ਘਟੀ ਹੋਈ ਆ ਜੀ। ਜਾ ਰਿਹਾ ਫਸਲ ਸਾਰਿਆਂ ਦੀ ਆਪਣੀ ਤਿਆਰ ਹੋ ਗਈ ਫਿਰ ਜ਼ਿਮੀਂਦਾਰ ਵਧੂਗਾ ਜੀ ਕਿਹੜੇ ਪਿੰਡ ਤੋਂ ਸਾਡਾ ਪਿੰਡ ਲਲਹੇੜੀਆ ਸਰਖੰਨੇ ਦੇ ਨਾਲ ਆ ਜੀ ਮੇਰਾ ਨਾਮ ਮੁੱਟਾ ਸਿੰਘ ਆ ਜੀ ਕਿੰਨਾ ਬੜੇ ਲੇਖਕ ਮੈਂ ਪਲੱਸ 2 ਆ ਸਰ ਫਕੀ ਉਹ ਜ਼ਿਮੀਂਦਾਰ ਕਿਤਾਬ ਅਸੀਂ ਮੰਡੀ ਚੌਂਕ ਦੀ ਜੇ ਅੱਧੇ ਪਛਮੀ ਚੌਂਕ ਵਾਲੀ ਜੀ ਜੇ ਇਹੀ ਹਾਲ ਰਹੇ ਤਾਂ ਜ਼ਿਮੀਂਦਾਰ ਘਟਦਾ ਜਾਊਗਾ ਜੀ ਇੱਕ ਸਾਫ ਚਪਾਈ ਦਾ ਬੜਾ ਰੋਣਾ ਪੈਂਦਾ ਵੀ ਜਦੋਂ ਮੱਟੀ ਲੱਗਦੀ ਉਹ ਗੱਦ ਬੜਾ ਬੈ ਹਾਂ ਜੀ ਹੁਣ ਸਾਡੇ ਵਿੱਚ ਰੈਡੀ ਫੜੀ ਵਾਲੇ ਆ ਜਾਂਦੇ ਨੇ ਜਿਹਦਾ ਸਮਾਨ ਗਲਿਆ ਹੋਇਆ ਸਰਾਬ ਆ ਜੀ ਉਹਨਾਂ ਨੇ ਛੱਟ ਕੇ ਚਲੇ ਜਾਣਾ ਜੀ ਬਾਅਦ ਚੋਂ ਸਾਰਾ ਕਲੇਮ ਜ਼ਿੰਮੇਵਾਰ ਤੇ ਆ ਜਾਂਦਾ ਵੀ ਭਾਈ ਇਹ ਸਮਾਨ ਛੱਟ ਕੇ ਗੰਦ ਪਾ ਗਏ ਜੀ ਹਾਂ ਜੀ ਜਿਹੜੀ ਚੱਲਦੀ ਹੈ ਕਿ ਉਹਨਾਂ ਦਾ ਇੱਕ ਟਾਪਿੰਗ ਹੋ ਜਾਂਦਾ ਹੈ ਜਿਹੜੀ ਅਪਰਟੀਕਾ ਵੀ ਲੱਗਦੀ ਹੈ ਕਿਸੇ ਤਰੀਕੇ ਨਾਲ ਆਪਣੇ ਮੰਡੀ ਜਿਸ ਨੂੰ ਕਿਸਾਨ ਮੰਡੀ ਵੀ ਕਿਹਾ ਜਾਂਦਾ ਹੈ ਇਹ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਫਲ ਸਬਜ਼ੀਆਂ ਦੀ ਕਾਸਟ ਸਰਦਨਲੀ ਉਤਸਾਹ ਦਾ ਤੇ ਪ੍ਰਬਲਨ ਕਰ ਲੈਣੇ ਸ਼ੁਰੂ ਕੀਤੇ ਗਏ ਸੀ ਇਹ ਮੰਡੀ ਸ਼ਹਿਰ ਦੀਆਂ ਵੱਖ-ਵੱਖ ਥਾਵਾਂ ਤੇ ਹਫਤੇ ਦੇ ਅਲੱਗ-ਅਲੱਗ ਦਿਨਾਂ ਬਥੇ ਲਗਾਈ ਜਾਂਦੀ ਹੈ ਮਾਰਕੀਟ ਕਮੇਟੀ ਵੱਲੋਂ ਮੰਡੀ ਵਿਕੇ ਰਜਿਸਟਰਡ ਕਿਸਾਨਾਂ ਪਾਸੋਂ ਹੀ ਮਾਮੂਲੀ ਜੀ ਫੀਸ 20 ਰੁਪਏ ਪ੍ਰਤੀ ਕਿਸਾਨ ਮਾਰਕੀਟ ਕਮੇਟੀ ਵੱਲੋਂ ਲਈ ਜਾਂਦੀ ਹੈ ਆਪਣੀਆਂ ਮੰਡੀਆਂ ਵਿਕੇ ਜੋ ਕਿਸਾਨ ਆਉਂਦੇ ਹਨ ਉਹਨਾਂ ਵੱਲੋਂ ਆਪਣੇ ਲਿਆਂਦੀਆਂ ਗਈਆਂ ਸਬਜ਼ੀਆਂ ਇੱਥੇ ਵਿਕੀਆਂ ਜਾਂਦੀਆਂ ਕਿਸਾਨਾਂ ਵੱਲੋਂ ਵਰਤੀ ਜਾਂਦੀ ਜਗ੍ਹਾ ਦੀ ਸਫਾਈ ਮਾਰਕੀਟ ਕਮੇਟੀ ਵੱਲੋਂ ਸਵੰਦਰ ਠੇਕੇਦਾਰਾਂ ਠੇਕੇਦਾਰਾਂ ਰਾਂ ਕਰਵਾਈ ਜਾਂਦੀ ਹੈ। ਪਿਛਲੇ ਸਮੇਂ ਦੌਰਾਨ ਆਪਣੀ ਮੰਡੀ ਦੇ ਨਾਲ ਬਹੁਤ ਸਾਰੇ ਰੇੜੀ ਫੜੀ ਵਾਲੇ ਵੀ ਇੱਥੇ ਆ ਕਰਦੇ ਹਨ। ਜਿਸ ਕਰਕੇ ਇੱਕ ਤਾਂ ਇੱਥੇ ਇਸ ਜਗ੍ਹਾ ਤੇ ਭੀੜ ਕਾਫੀ ਹੋ ਜਾਂਦੀ ਹੈ। ਜਿਸ ਕਰਕੇ ਆਮ ਰਾਜ ਦੇ ਨਾਲ ਲੋਕਾਂ ਨੂੰ ਕਾਫੀ ਦਿੱਕਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਦੂਸਰਾ ਇਹਨਾਂ ਰੇੜੀ ਫੜੀ ਵਾਲਿਆਂ ਵੱਲੋਂ ਇਸ ਜਗ੍ਹਾ ਉੱਪਰ ਬੇਸਟਜ ਤੇ ਕੂੜਾ ਕਰਕਟ ਖਿਲਾਰ ਦਿੱਤਾ ਜਾਂਦਾ ਹੈ। ਜੋ ਕਿ ਨਗਰ ਕੌਂਸਲ ਵੱਲੋਂ ਚੁੱਕਿਆ ਜਾਣਾ ਬਣਦਾ ਹੈ। ਇਸ ਸਬੰਧੀ ਇਸ ਦਫ਼ਤਰ ਵੱਲੋਂ ਬਕਾਇਦਾ ਤੌਰ ਤੇ ਨਗਰ ਕੌਂਸਲ ਖੰਨਾ ਨੂੰ ਨਜਾਇਜ਼ ਤੌਰ ਤੇ ਖੜਧੀਆਂ ਰਹਿੜੀਆਂ ਫੜੀਆਂ ਆਪਣੀ ਮੰਡੀ ਵਾਲੀ ਜਗ੍ਹਾ ਤੋਂ ਹਟਾਉਣ ਅਤੇ ਇਸ ਜਗ੍ਹਾ ਉੱਪਰ ਸਫਾਈ ਕਰਵਾਉਣ ਲਈ ਪੱਤਰ ਜਾਰੀ ਕਰ ਦਿੱਤਾ ਗਿਆ। ਇੱਥੇ ਕੋਈ ਉਮਰਦਾਇਕ ਦੀ ਜ਼ਿੰਮੇਵਾਰੀ ਰਹਿੜੀਆਂ ਫੜੀਆਂ ਦਾ ਤੋਬਾ ਨਹੀਂ ਹੈ। ਇੱਥੇ ਮਾਰਕੀਟ ਕਮੇਟੀ ਦਾ ਕੋਈ ਅਧਿਕਾਰ ਖੇਤਰ ਨਹੀਂ ਹੈ ਜੀ। ਇਸ ਦੇ ਉੱਤੇ ਕਾਰਵਾਈ ਨਗਰ ਕੌਂਸਲ ਬੋਲ ਰਿਹਾ ਹਾਂ ਇਹ ਕੱਟ ਦਿੱਤੀ ਜਾਣੀ ਬੰਦ ਦੇ। پراਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ پراਪਰਟیز